ਵਾਹਿਗੁਰੂ ਜੀ, ਇੱਧਰ ਤੇਲ ਧਰ ਲਿਆ ਆਪਾਂ ਨੇ ਗਰਮ, ਗਰਮ ਹੋ ਗਿਆ ਕਾਫੀ। ਚਾਹ ਪਾਣੀ ਪੀਣ ਲੱਗ ਗਏ ਸੀਗੇ ਤੇ ਉਹਦੇ ਕਰਕੇ ਘੱਟ ਕਰ ਗਈ ਸੀਗੀ ਮੈਂ ਥੋੜ੍ਹਾ ਜਿਹਾ। ਤੇਲ ਗਰਮ ਹੋ ਗਿਆ ਆਪਣਾ, ਦੇਖੋ ਮੈਂ ਘੱਟ ਕਰ ਗਈ ਸੀ। ਤੇਲ ਤਾਂ ਵੈਸੇ ਗਰਮ ਆ। ਭਾਂਡੇ ਵਿੱਚ ਆਪਾਂ ਪਿਆਜ਼ ਪਿਆਜ਼, ਹਰੀ ਮਿਰਚ, ਅਦਰਕ ਕੱਟ ਲਿਆ ਮੈਂ ਵਿੱਚੇ। ਇੱਧਰ ਟਮਾਟਰ ਕੱਟ ਕੇ ਰੱਖ ਲਿਆ। ਪਹਿਲਾਂ ਹੋਰ ਭੁੰਨਣਾ ਥੋੜ੍ਹਾ ਜਿਹਾ। ਲੋ ਜੀ, ਪਿਆਜ਼ ਹੁਣ ਪਾਈਏ ਪਿਆਜ਼। ਲੋ ਜੀ, ਪਿਆਜ਼ ਪਾਤਾ। ਪਿਆਜ਼ ਪਾ ਕੇ ਹੁਣ ਭੁੰਨਦੇ ਆ ਇਹਨੂੰ, ਭੁੰਨਾਂਗੇ ਥੋੜ੍ਹਾ ਜਿਹਾ ਭੁੱਜ ਜਾਵੇ, ਫਰਾਈ ਕਰਦੇ ਆ ਇਹਨੂੰ ਥੋੜ੍ਹਾ ਜਿਹਾ। ਤੇ ਮੈਂ ਗ੍ਰਾਈਂਡਰ ਨਹੀਂ ਕਰਿਆ ਅੱਜ, ਸੁੱਕੀ ਸਬਜ਼ੀ ਬਣਾਉਣੀ ਆ, ਫਿਰ ਇਹਦੇ ਕਰਕੇ ਐਵੇਂ ਭੁੰਨ ਲੈਂਦੀ ਆ। ਤਾਂਸ ਚੜ੍ਹ ਗਈ ਮਿਰਚਾਂ ਦੀ, ਥੋੜ੍ਹਾ ਜਿਹਾ ਭੁੱਜ ਜਾਵੇ। ਲੈ ਕਰ ਲਓ ਗੱਲ, ਜਾਂ ਤਾਂ ਇਹ ਅੱਗ ਲੱਗਣਾ ਚੱਲਦਾ ਨਹੀਂ, ਜੇ ਅੱਜ ਤੇਜ਼ ਹੋ ਗਿਆ, ਆਹ ਕੰਮ ਕਰਤਾ, ਰੜ ਗਿਆ ਜ਼ਿਆਦਾ ਹੀ ਮਸਾਲਾ, ਜ਼ਿਆਦਾ ਹੀ ਰੜ ਗਿਆ ਹੁਣ। ਤੇ ਹੁਣ ਅੱਗ ਲੱਗਣਾ ਪਹਿਲਾਂ ਤਾਂ ਖਰਾਬ ਸੀ, ਹੁਣ ਲੈ ਇੰਨਾ ਹੀ ਚੱਲਦਾ, ਇੰਨਾ ਭੱਜ ਲਿਆ ਇਹ ਇੰਨਾ, ਇਹਦਾ ਵੀ ਕੁਛ ਪਤਾ ਨਹੀਂ ਲੱਗਦਾ ਵੀ ਕਦ ਭੱਜ ਲਵੇ, ਕਦ ਹੌਲੀ ਹੋ ਜਾਂਦਾ। ਲੈ ਦੱਸ, ਮੈਂ ਚਲੀ ਗਈ ਸੀ ਬੇਟੇ ਨੂੰ ਚਾਹ ਦੇਣ, ਰੋਟੀ ਦੇਣ, ਆ ਗਿਆ ਸਾਂਭ ਲਿਆ, ਐਂ ਤਾਂ ਮੌਕਾ ਬਚ ਗਿਆ, ਥੋੜ੍ਹਾ ਜਿਹਾ ਰੜ ਗਿਆ। ਤੇ ਲੋ ਜੀ, ਹੁਣ ਤੜਕਾ ਲਾ ਦਾਂ, ਰੜ ਗਿਆ ਇੰਨਾ, ਇਹਦਾ ਪਤਾ ਹੀ ਨਹੀਂ ਲੱਗਦਾ, ਬਾਹਲਾ ਤੇਜ਼ ਹੋ ਜਾਂਦਾ। ਪਹਿਲਾਂ ਇਹ ਘੱਟੇ ਚੱਲਦਾ ਸੀਗਾ, ਕੱਲ੍ਹ ਦਾ ਇਹ ਬਹੁਤ ਤੇਜ਼ ਹੋ ਗਿਆ। ਨਾਲੇ ਸਿਲੰਡਰ ਖਤਮ ਹੋਣ ਵਾਲਾ, ਅੱਗੇ ਐਂ ਹੁੰਦਾ ਵੀ ਸਿਲੰਡਰ ਖਤਮ ਹੋਣ ਵਾਲਾ ਤੇ ਸਗੋਂ ਕੁਛ ਫਸ ਜਾਂਦਾ ਕਚਰਾ, ਚੱਲਦਾ ਨਹੀਂ। ਇਹ ਤਾਂ ਅੱਜ ਤਾਂ ਬਾਹਲਾ ਹੀ ਤੇਜ਼ ਹੋ ਗਿਆ। ਹੁਣ ਘੱਟ ਤੇ ਹੀ ਰੱਖੂੰਗੀ, ਹੁਣ ਫਿਰ ਜਾਣਾ ਮੱਝਾਂ 'ਚ, ਫਿਰ ਹੋਰ ਨਾ ਕੁਛ ਹੋ ਜਾਵੇ। ਤੜਕਾ ਲਾ ਕੇ ਘੱਟ ਕਰ ਦੂੰਗੀ, ਨਹੀਂ ਬੰਦ ਹੀ ਕਰ ਦੂੰ, ਆ ਕੇ ਰਿੰਨ ਲੂੰਗੀ, ਨਾਲੇ ਆ ਕੇ ਉਹ ਕਰ ਲੂੰਗੀ, ਰੋਟੀ ਲਾਉਂਗੀ। ਤੇ ਲਓ ਜੀ, ਲਾ ਦਾਂ ਢੱਕਣ ਤੇ ਚਾਣਪਾ ਕੱਢ ਲੈਂਦੀ ਹਾਂ ਨੂਣ ਨਾਲ।
ਲਓ ਜੀ, ਉਸ ਤੋਂ ਬਾਅਦ ਤੇ ਮੂੰਗਰੇ, ਪੂੰਗਰੇ, ਸਿੰਗਰੇ, ਮੂੰਗਰੇ, ਕੀ ਕਹਿੰਦੇ ਹੋ ਤੁਸੀਂ, ਕਮੈਂਟ ਕਰਕੇ ਦੱਸਿਓ। ਭੁੰਨਦੀ ਇਹਨਾਂ ਨੂੰ ਪਹਿਲਾਂ ਤੇ ਪਾ ਤੇ ਤੇ ਆਲੂ ਆਪਾਂ ਨੇ ਧੋ ਕੇ ਰੱਖ ਤੇ ਪਾਣੀ 'ਚ ਰੱਖੇ ਵੀ ਨੇ, ਨਾਲੇ ਚਾਹ ਪਾਣੀ ਪੀ ਲਿਆ ਤੇ ਨਾਲੇ ਕੱਟ ਲਏ। ਤੇ ਉਹ ਤੋਂ ਬਾਅਦ ਫਿਰ ਉਹ ਕਰੂੰਗੀ, ਪਾਉਂਗੀ, ਥੋੜ੍ਹਾ ਜਿਹਾ ਠਹਿਰ ਕੇ ਪਾਉਂਗੀ। ਤੇ ਇਹਨਾਂ ਨੂੰ ਝੱਸ ਲਾ ਮਾੜਾ ਜਿਹਾ, ਥੋੜ੍ਹਾ ਜਿਹਾ ਪਹਿਲਾਂ। ਉਂਝ ਤਾਂ ਵੈਸੇ ਕੱਚੇ ਹੀ ਸੀਗੇ, ਫਿਰ ਵੀ ਕਈ ਦਿਨ ਦੇ ਤੋੜੇ ਵੀ ਨੇ ਨਾ, ਫਿਰ ਉਹਦੇ ਕਰਕੇ ਕਿਤੇ ਉਹ ਹੋ ਜਾਣ, ਕੱਚੇ ਕੱਚੇ ਰਹਿ ਜਾਣ, ਹੈ ਨਾ। ਚਲੋ ਜੀ, ਝੱਸ ਲਏ ਹੁਣ, ਹੁਣ ਕਰੀਏ ਝੱਸ ਲਏ। ਹੁਣ ਪਾ ਦਨੇ ਆਲੂ, ਹੁਣ ਪਾ ਦਨੇ ਆਲੂ। ਆਲੂ ਪਾ ਦਈਏ, ਨਾਲ ਦੀ ਨਾਲ ਮਿਲਾ ਦਈਏ। ਆਲੂ ਪਾ ਕੇ ਬਣਾਈ ਨਹੀਂ, ਹੁਣ ਸਾਲ ਹੀ ਹੋ ਗਿਆ ਆਪਾਂ ਨੇ ਤਾਂ ਬਣਾਈ ਨਹੀਂ ਸੀਗੀ ਆਲੂ ਸਿੰਗਰਿਆਂ ਦੀ ਸਬਜ਼ੀ। ਹੁਣ ਹੋਏ ਨੇ, ਹੁਣ ਬਣਾਵਾਂਗੇ। ਇੱਕ ਦੋ ਵਾਰੀ ਫੇਰ ਤੋੜ ਬਣਾਵਾਂਗੇ, ਤੋੜ ਕੇ ਲਿਆਉਂਗੀ। ਹੁਣ ਦੇਖਦੀ ਹਾਂ ਜੇ ਟਾਈਮ ਹੋਇਆ ਤਾਂ ਤੋੜ ਲਿਆਉਂ ਹੁਣ ਸੁੱਕੇ। ਤੇ ਦੇਖਦੀ ਹਾਂ, ਘੱਟ ਕਰ ਦੂੰ ਗੈਸ, ਗੈਸ ਘੱਟ ਕਰਕੇ ਢੱਕ ਜਾਂਦੀ ਹਾਂ ਇਹਨਾਂ ਨੂੰ। ਫਿਰ ਦੇਖਦੀ ਹਾਂ, ਤੋੜ ਕੇ ਲਿਆਉਂਦੀ ਹਾਂ, ਲਿਫਾਫਾ ਲੈ ਕੇ ਜਾਂਦੀ ਹਾਂ ਬਾਹਰ, ਜੇ ਟਾਈਮ ਲੱਗ ਗਿਆ ਤੋੜ ਲਿਆਉਂ। ਹੂੰ ਚਲੋ ਜੀ, ਰਲਾਤੀ, ਮਿਕਸ ਕਰਤੀ ਸਬਜ਼ੀ। ਹੁਣ ਘੱਟੇ ਰੱਖੂੰਗੀ, ਘੱਟ ਕਰ ਦੂੰ, ਤਾਂ ਤੇਜ਼ ਕਰਤਾ ਸੀ ਮੈਂ, ਆਲੂ ਗਿਰ ਗਿਆ ਵਿੱਚ ਹੇਠਾਂ। ਘੱਟ ਕਰਕੇ ਰੱਖ ਦਾਨੀ ਇਹਨੇ ਤੇ ਨਿਕਲਿਆ ਪਾਣੀ ਜਿਹਾ ਵਿੱਚੋਂ। ਘੱਟੇ ਠੀਕ ਆ। ਵੀ ਕਈ ਵਾਰੀ ਭੁੱਲ ਹੀ ਜਾਂਦੀ ਹਾਂ, ਬੌਲੀ ਹਾਂ ਮੈਂ ਤਾਂ। ਹੂੰ ਤੇ ਘੱਟ ਕਰ ਦੇਣੀ ਆ, ਘੱਟਦਾ ਹੁਣ ਥਾਲੀ ਨਾਲ। ਹੁਣ ਭਾਂਡੇ ਢੀਂਡੇ ਮਾਂਜ ਲਈਏ। ਤੇ ਲਓ ਜੀ, ਮਿਕਸ ਕਰਤੀ, ਮਿਕਸ ਕਰਕੇ ਰੱਖਦਾ, ਢੱਕਦਾ। ਤੇ ਲਓ ਜੀ, ਢੱਕ ਦਈਏ ਹੁਣ, ਫਿਰ ਮਿਲਦੇ ਹਾਂ। ਤੇ ਇੰਨੇ ਦੇਖਦੇ ਹਾਂ ਕੰਮ ਕਾਰ ਕੋਈ।
ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ। ਸਾਰੇ ਜਪੋ। ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ। ਸ਼ਬਦੇ ਪਾਵੈ ਕੋਈ, ਸ਼ਬਦੇ ਪਾਵੈ ਕੋਈ। ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ। ਜਪੋ। ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ।